ਚੱਲ ਡਾਈਟ ਦੱਸ ਆਪਦੀ ਸਵੇਰ ਦੀ, ਛੇਤੀ ਕਰ ਛੇਤੀ। ਚੱਲ ਦੁਬਾਰਾ ਮੈਂ।
ਪਹਿਲਾਂ ਮੈਂ ਚਾਰ ਰੋਟੀਆਂ ਖਾਧੀਆਂ ਸਵੇਰੇ।
ਅੱਛਾ।
ਆਲੂ ਬੈਂਗਣੀਆਂ।
ਹਾਂ।
ਨਾਲ ਦਹੀਂ।
ਓਕੇ।
ਫਿਰ ਦੋ ਬਰਫੀ ਦੇ ਪੀਸ ਖਾਧੇ।
ਹਾਂ।
ਫਿਰ ਦੋ ਰੋਟੀਆਂ ਖਾਧੀਆਂ, ਇੱਕ ਪਰੌਠਾ।
ਹਾਂ, ਕਾਹਦੇ ਨਾਲ?
ਮੱਖਣੀ ਨਾਲ।
ਅੱਛਾ, ਫਿਰ?
ਆਲੂ ਵਾਲੀ ਸੀ। ਫਿਰ ਚਾਹ ਪੀਤੀ।
ਹਾਂ, ਫਿਰ?
ਫਿਰ ਬਸ।
ਬਈ ਇੰਨੀ ਕੀ ਡਾਈਟ ਹੀ ਆ? ਸ਼ਾਮ ਦੀ ਕੀ ਡਾਈਟ ਆ? ਸ਼ਾਮ ਨੂੰ ਕੀ ਪ੍ਰੋਗਰਾਮ ਆ?
ਪੂੜੀਆਂ।
ਪੂੜੀਆਂ ਕਿੱਥੇ?
ਜਗਰਾਤੇ ਤੇ।
ਅੱਛਾ, ਜਗ੍ਹਾ ਕਿੰਨੀਆਂ ਖਾਣੀਆਂ?
ਚਾਰ।
ਜੇ ਚਾਰ ਤੋਂ ਵੱਧ ਖਾਧੀਆਂ ਫੇਰ? ਹੁਣੇ ਦੱਸ ਦੇ ਸਹੀ ਸਹੀ ਕਿੰਨੀਆਂ।
ਇੱਕ ਵਾਰੀ ਦੱਸ ਦੇ।
ਜਿੰਨੀਆਂ ਪੱਕੀਆਂ ਖਾ ਸਕੇ, ਗਿਣਨੀਆਂ ਹੀ ਕੋਲੇ ਬਿਠਾ ਕੇ ਦੱਸ।
ਪੰਜ।
ਵੱਧ ਨਹੀਂ ਖਾਣ ਦੇਣੀਆਂ ਫਿਰ?
ਨਹੀਂ।
ਦੇਖ ਲਾ।
ਨਹੀਂ।
ਤੇ ਜੇ ਕੋਈ ਹੋਰ ਪ੍ਰਸ਼ਾਦ ਪ੍ਰਸ਼ੂਦ ਉੱਥੇ ਨਾਲ ਹੋਇਆ ਉਹ?
ਜਲੇਬੀਆਂ ਕਿੰਨੀਆਂ?
ਆਹੋ, ਜਲੇਬੀਆਂ ਵੀ ਆ।
ਜਲੇਬੀਆਂ ਕਿੰਨੀਆਂ?
ਦੋ।
ਦੋ ਤੋਂ ਵੱਧ ਅੱਧੀ ਵੀ ਨਹੀਂ ਖਾਣ ਦੇਣੀ। ਬਾ ਠੀਕ ਆ, ਤੇਰਾ ਡਾਈਟ ਪਲਾਨ ਬਣ ਗਿਆ ਏਦਾਂ। ਖਿੱਚ ਕੇ ਰੱਖ ਕੰਮ ਨੂੰ, ਤੈਨੂੰ ਭਲਵਾਨ ਬਣਾਉਣਾ ਭੈਣ ਚੋਦਾ। ਖਾਇਆ ਕਰ ਰੱਜ ਕੇ ਥੋੜਾ ਜਿਹਾ ਹੋਰ।